ਕਿੱਦਾਂ ਸਾਰੇ, ਕੀ ਹਾਲ ਚਾਲ ਨੇ? ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜੋ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਣਾ ਇੱਥੇ ਟੈਕਸਸ ਦੇ ਵਿੱਚ ਰੁਕੇ ਸੀ ਪੰਪ ਦੇ ਉੱਤੇ, ਨਹਾ ਧੋ ਕੇ ਆਏ ਆ। ਤੇ ਹੁਣ ਇੱਥੋਂ ਆਪਣੀ 9 ਘੰਟੇ ਦੀ ਬਾਟ ਰਹਿ ਗਈ ਆ ਤੇ ਤੁਰਦੇ ਆ, ਨਾਲੇ ਰਸਤੇ 'ਚ ਦਿਖਾਉਂਦੇ ਆ ਕੀ ਕੀ ਆਉਂਦਾ, ਕੀ ਆਉਂਦਾ। ਆਪਣਾ ਕਰਦੇ ਆ ਆਪਣਾ ਸਫ਼ਰ ਸ਼ੁਰੂ। ਪੰਪ ਦੇ ਅੰਦਰ ਅਸੀਂ ਆ ਗਏ ਆ, ਸਮਾਨ ਸਾਰਾ ਪਿਆ ਆ ਖਾਣ ਪੀਣ ਦਾ। ਇੱਧਰ ਕੌਫੀ ਵਗੈਰਾ ਸਾਰਾ ਕੁਝ। ਸ਼ਾਵਰ ਲੈਣ ਨੂੰ ਖੜੇ ਆ, ਹਲੇ ਵੇਟਿੰਗ ਦੇ ਵਿੱਚ ਆ, ਸ਼ਾਵਰ ਹਲੇ ਆਇਆ ਨਹੀਂ ਹੈਗਾ। ਆਪਾਂ ਲਿਆ ਆ, ਹੁਣ ਪੀਵਾਂਗੇ ਕੌਫੀ। ਕੌਫੀ ਬਣਾਵਾਂਗੇ ਪਾਇਲਟ ਦੀ, ਤੇ ਰੋਜ਼ ਹੀ ਪੀ ਲਈਦੀ ਆ ਜਦੋਂ ਪੰਪ ਤੇ ਰੁਕੀਦਾ ਆ, ਵਧੀਆ ਹੁੰਦੀ ਆ। ਬਲੈਕ ਕੌਫੀ ਪੀਣਾ ਹੁੰਦਾ, ਨਾ ਆਪਾਂ ਇੱਥੇ ਸ਼ੂਗਰ ਪਾਈਦੀ ਆ, ਨਾ ਹੀ ਦੁੱਧ ਪਾਈਦਾ। ਇੱਧਰ ਤਾਂ ਸਾਰਾ ਸਮਾਨ ਪਿਆ ਆ ਪਾਉਣ ਨੂੰ, ਇੱਧਰ ਕੁਛ ਵੀ ਪਾ ਸਕਦੇ ਆ। ਕੋਲੰਬੀਆ ਵੀ ਆ, ਸਾਰੀਆਂ ਕੌਫੀਆਂ 6 ਤਰ੍ਹਾਂ ਦੀਆਂ ਆ, ਦੂਜੀਆਂ ਵੀ ਆ। ਕੌਫੀ ਰਹੀ ਆ ਆਪਣੀ ਬਣ, ਮੀਡੀਅਮ, ਲਾਰਜ, ਸਮੋਲ ਚ ਆਉਂਦੀ ਆ, ਜਿਹੜੀ ਮਰਜ਼ੀ ਲੈ ਲਓ, ਤੁਹਾਡੀ ਮਰਜ਼ੀ ਆ। ਕੌਫੀ ਗਈ ਬਣ, ਚੱਕਾਂਗੇ ਹੁਣ ਨਿਕਲ। ਕੌਫੀ ਲਈ ਆਪਾਂ ਚੱਕ, ਨਹਾ ਧੋ ਲਿਆ ਆ। ਆ ਟੈਕਸਸ 'ਚ ਪੰਪ ਇੱਥੇ ਰੁਕੇ ਸੀ, ਇੱਥੋਂ ਬਾਟ ਤਾਂ ਆਪਣੀ ਰਹਿ ਗਈ ਆ ਸਾਰੀ, 8 ਕੁ ਘੰਟੇ 9 ਕੁ ਘੰਟੇ ਦੀ ਬਾਟ ਰਹਿ ਗਈ ਆ। ਤੇ ਜਿੱਥੇ ਲੋਡ ਲਾਉਣਾ ਉੱਥੇ ਲਾ ਕੇ ਹੀ ਸੌਵਾਂਗੇ। ਤੇ ਇੱਥੋਂ ਹੁਣ ਤੁਰਾਂਗੇ ਤੇ ਰਸਤੇ ਦੇ ਵਿੱਚ ਕੀ ਕੀ ਆਉਂਦਾ ਦਿਖਾਵਾਂਗੇ ਤੁਹਾਨੂੰ। ਤੇ ਬਣਦਾ ਇੱਕ ਵਾਰੀ ਕਰ ਲੈਂਦੇ ਆ ਟਾਇਰ ਟੱਪਾ ਚੈੱਕ, ਸਾਰਾ ਕੁਝ ਦੇਖ ਲੈਂਦੇ ਆ। ਓਕੇ ਰਿਪੋਰਟਾਂ ਆ। ਜਗ੍ਹਾ ਤਾਂ ਠੀਕ ਆ, ਪਰ ਆਪਣਾ ਇੱਥੇ ਨੈਟਵਰਕ ਹੈ ਨਹੀਂ। ਪੰਪ ਤਾਂ ਸਾਫ ਸੁਥਰਾ ਹੀ ਆ, ਪਰ ਇੱਥੇ ਨੈਟਵਰਕ ਵਗੈਰਾ ਹੈ ਨਹੀਂ, ਰੇਂਜ ਹੈ ਨਹੀਂ ਜ਼ਿਆਦੀ, ਨੈਟ ਸਲੋ ਚੱਲਦਾ ਆ। ਤੇ ਥੱਲੇ ਵੜ ਕੇ ਚੈੱਕ ਕਰ ਦਾਂਗੇ ਸਾਰਾ ਹੀ, ਓਕੇ ਆ।
ਰਾਤੀ ਤਾਂ ਇਦਾਂ ਹੀ ਉੱਧਰ ਲਾ ਲਿਆ ਸੀ, ਸਵੇਰੇ ਉੱਠ ਕੇ ਪਾਰਕਿੰਗ ਚ ਲਾਇਆ। ਫਿਰ ਮੈਂ ਕਿਹਾ ਐਵੇਂ ਰਾਹ 'ਚ ਖੜਾ ਆ, ਕੋਈ ਹੋਰਨ ਮਾਰ ਕੇ ਜਾਊਗਾ, ਕਿਸੇ ਨੂੰ ਪਰੇਸ਼ਾਨੀ ਆਊਗੀ। ਉੱਥੇ ਸਵੇਰੇ ਹੋ ਜਾਂਦਾ ਆ ਖਾਲੀ। ਹੁਣ ਤੁਰਦੇ ਆ ਇੱਥੋਂ, ਬਾਬੇ ਦਾ ਨਾਂ ਲੈ ਕੇ ਨਿਕਲਦੇ ਆ। ਹੁਣ ਤਾਂ ਐਨ ਜਮਾਂ ਹੀ ਖਾਲੀ ਆ ਦੇ ਆ। ਤੇ ਮੈਂ ਕਿਹਾ ਸ਼ੀਸ਼ੇ ਸਾਫ਼ ਕਰ ਲਈਏ। ਉਹ ਫਿਰ ਗਰਮੀਆਂ 'ਚ ਮੱਛਰ ਬਹੁਤ ਹੁੰਦਾ ਆ, ਉਹ ਵੱਜਦਾ, ਸਾਰੇ ਸ਼ੀਸ਼ੇ ਗੰਦੇ ਕਰ ਦਿੰਦਾ। ਹਲੇ ਟਾਈਮ ਹੈਗਾ 10 ਕੁ ਮਿੰਟ, PTI ਪੈਣ ਨੂੰ ਟਾਈਮ ਹੈਗਾ, ਤੇ ਮੈਂ ਕਿਹਾ ਓਨੇ ਨੂੰ ਚੱਲ ਸ਼ੀਸ਼ੇ ਸਾਫ਼ ਕਰ ਲੈਂਦੇ ਆ, ਗੰਦੇ ਬਹੁਤ ਹੋਏ ਹੋ ਆ। ਪੰਪ ਤੇ ਪਿਆ ਹੁੰਦਾ ਆ ਸ਼ੀਸ਼ੇ ਸਾਫ਼ ਕਰਨ ਵਾਲਾ ਪਾਣੀ ਵੀ ਹੁੰਦਾ ਆ, ਆਪਣਾ ਦੂਜਾ ਸਾਫ਼ ਕਰਨ ਵਾਲਾ ਬਰੱਸ਼ ਵੀ ਹੁੰਦਾ ਆ। ਇੱਥੇ ਹੁਣ ਲਾ ਕੇ ਆਪਾਂ ਸ਼ੀਸ਼ੇ ਸਾਫ਼ ਕਰ ਲੈਣੇ ਆ। ਤੇ ਪੱਬੂ ਉੱਦਾਂ ਤਾਂ ਪੱਬੂ ਜਾਂਦੇ ਪੈ ਜਾਣੇ, ਚਲੋ ਬੰਦੇ ਨੇ ਸਾਫ਼ ਕੀਤਾ ਹੋਵੇ ਬਾਅਦ ਚ ਹੀ ਤਾਂ ਪਈ ਜਾਣੇ, ਕੋਈ ਚੱਕਰ ਨਹੀਂ। ਇੱਕ ਵਾਰੀ ਸਾਫ਼ ਕਰ ਲੈਂਦੇ ਆ ਰੁਕ ਕੇ। ਇੱਧਰਲੇ ਕਰ ਆਪਾਂ ਸਾਫ਼, ਤੇ 2 ਮਿੰਟ ਰਹਿ ਗਏ ਆ। ਆ ਮੂਹਰੇ ਖੜਾ ਆ, ਇਹ ਮੂਵ ਹੋਊਗਾ। Truck ਨੂੰ ਸਾਫ਼ ਕਰਨ ਦੀ ਜ਼ਿਆਦਾ ਨਹੀਂ ਜ਼ਰੂਰਤ ਪੈਂਦੀ ਆ, ਹਵਾ ਵਾਲੀ ਹੈਗੀ ਆ, ਇਹ ਸਾਰਾ ਹੀ ਕਰ ਦਿੰਦੀ, ਮਿੰਟ ਲਾਉਂਦੀ ਸਾਫ਼ ਕਰਨ ਨੂੰ। ਪ੍ਰੈਸ਼ਰ ਬੜਾ ਤੇਜ਼ ਆ ਇਹਦਾ, ਸਾਰਾ ਹੀ ਸਾਫ਼ ਕਰ ਦਿੰਦੀ ਆ। ਇੱਥੋਂ ਗਏ ਆਪਾਂ ਤੁਰ, ਪਿੱਛੇ ਨੂੰ ਬੈਕ ਹੀ ਕੱਢ ਲਿਆ। ਮੂਹਰੇ ਤਾਂ ਉਹ ਖੜਾ ਸੀ, ਮੈਨੂੰ ਲੱਗਦਾ ਅੰਦਰ ਗਿਆ ਹੋਣਾ, ਆਪਣਾ ਕੁਛ ਕਰਨ ਗਿਆ ਹੋਣਾ। ਇੱਥੋਂ ਤਾਂ ਗਏ ਆਪਾਂ, ਹੁਣ ਨਿਕਲ ਪਵਾਂਗੇ ਰੋਡ ਦੇ ਉੱਤੇ 10 ਈਸਟ ਤੇ। ਕੋਈ ਵੀ ਪੈ ਗਈ ਆਪਣੇ ਡਰਾਈਵ ਦੇ ਵਿੱਚ। ਤੇ ਇੱਥੋਂ ਚੜਾਂਗੇ ਆਪਾਂ 10 ਈਸਟ ਤੇ। ਆਪਾਂ ਚੜਨ ਲੱਗੇ ਹੁਣ 10 ਈਸਟ ਤੇ। ਪੰਪ ਨੂੰ ਕਹਿ ਦਈਏ ਅਲਵਿਦਾ, ਫਿਰ ਇੱਧਰ ਨੂੰ ਵਾਪਸ ਆਵਾਂਗੇ, ਇੱਥੇ ਹੀ ਰੁਕਾਂਗੇ ਫੇਰ ਆ ਕੇ। ਅੱਜ ਇਹਨਾਂ ਨੂੰ ਨਹੀਂ ਜਗ੍ਹਾ ਮਿਲੀ, ਇਹਨਾਂ ਨੇ ਤਾਂ ਕੱਚੇ ਜਿਹੇ ਲਾ ਕੇ ਬਹਿ ਗਏ ਇੱਥੇ। ਹੋ ਗਏ ਆਪਾਂ ਮਰਜ 10 ਫਰੀਵੇ ਦੇ ਵਿੱਚ। ਆ ਨਿਕਲ ਗਿਆ, ਉਹਦੇ ਇੱਧਰ ਹੀ ਲਾ ਕੇ ਸੋ ਗਿਆ। ਹੁਣ ਇੱਦਾਂ ਹੀ ਰਹਿਣਾ ਸਾਰਾ ਆਲਾ ਦੁਆਲਾ, ਕੁਛ ਨਹੀਂ ਹੋਣਾ ਹੈਗਾ, ਬੰਜਰ ਹੀ ਆ ਸਾਰਾ ਇੱਕ ਤਰ੍ਹਾਂ ਦਾ, ਪਹਾੜ ਹੀ ਆ ਆਲੇ ਦੁਆਲੇ।
ਇੱਦਾਂ ਹੀ ਰਹਿਣਾ ਆ। 300 ਕੁ ਮੀਲਾਂ ਤੇ ਜਾ ਕੇ ਸ਼ਹਿਰ ਆਉਣਾ ਆ। ਹੁਣ ਪੰਪ ਆਉਣੇ ਆ, ਟਾਵੇਂ ਟਾਵੇਂ ਆਉਣੇ ਪੰਪ। 50-50, 60-60 ਮੀਲਾਂ ਦੇ ਰੈਸਟ ਏਰੀਏ ਆਉਣੇ ਆ। ਵਾਲਮਾਰਟ ਰੋਕਾਂਗੇ, ਨਾਲੇ ਉੱਥੋਂ ਲਵਾਂਗੇ ਸਮਾਨ ਖਾਣ ਪੀਣ ਦਾ। ਘਰੋਂ ਲਿਆਏ ਸੀ ਰੋਟੀ, ਉਹ ਅੱਜ ਦੀ ਰਹਿ ਗਈ ਆ, ਤੇ ਉੱਥੋਂ ਆਪਣਾ ਚੱਕ ਲਵਾਂਗੇ ਖਾਣ ਪੀਣ ਨੂੰ ਵਾਲਮਾਰਟ ਤੋਂ। ਦਾ ਟਾਈਮ ਆ ਹਲੇ ਤਾਂ ਵੈਦਰ ਆਪਣਾ 77 ਦਾ ਹੀ ਆ। ਦੁਪਹਿਰ ਨੂੰ ਜਾ ਕੇ ਗਰਮੀ ਹੋ ਜਾਣੀ ਬਹੁਤ ਜ਼ਿਆਦਾ, 100 ਤੋਂ ਅੱਪ ਚੱਲ ਜਾਣਾ ਟੈਂਪਰੇਚਰ, 100 ਤੋਂ ਅੱਪ ਚੱਲ ਜਾਣਾ ਆ। ਹੁਣ ਅਸੀਂ ਆ ਗਏ 50 ਕੁ ਮੀਲਾਂ ਅੱਗੇ। ਪਿੱਛੇ ਤਾਂ ਧੁੱਪ ਨਿਕਲੀ ਹੋਈ ਸੀ, ਅੱਗੇ ਬੱਦਲਵਾਰੀ ਆ, ਇੱਧਰ ਮੀਂਹ ਬਹੁਤ ਪੈਂਦਾ ਆ। ਸਾਰਾ ਇੱਦਾਂ ਹੀ ਰਹਿਣਾ ਪੱਧਰਾ, ਪਹਾੜ ਹੀ ਰਹਿਣੇ ਆਲੇ ਦੁਆਲੇ, ਸਾਰਾ ਪੱਧਰਾ ਹੀ ਰਹਿਣਾ ਆ। ਮੈਨੂੰ ਲੱਗਦਾ ਅੱਗੇ ਮੀਂਹ ਪੈਂਦਾ ਪਿਆ, ਬੱਦਲਵਾਰੀ ਹੋਈ ਹੋਆ ਪੂਰੀ। ਆਪਣਾ ਜਿਹੜਾ ਇਹ 10 ਆ ਟੈਕਸਸ 'ਚ ਬਹੁਤ ਵੱਡਾ ਆ, 800 ਕੁਝ ਕੁ ਮੀਲਾਂ ਇਹਦੀਆਂ ਜਿਹੜੀਆਂ ਟੈਕਸਸ ਦੇ ਵਿੱਚ 10 ਆ। ਮੇਨ ਸ਼ਹਿਰ ਤਾਂ ਇਹਨਾਂ ਦੇ ਐਲ ਪਾਸੋ ਆ, ਸੈਨ ਐਂਟੋਨੀਓ ਆ, ਆਪਣਾ ਹੂਸਟਨ ਆ, ਜਿਹੜੇ 10 ਤੇ ਆਉਂਦੇ ਆ ਮੇਨ ਮੇਨ ਸ਼ਹਿਰ। ਬਾਕੀ ਤਾਂ ਸਿਟੀਆਂ ਛੋਟੀਆਂ ਮੋਟੀਆਂ ਆਉਂਦੀਆਂ ਰਹਿੰਦੀਆਂ ਆ, ਜਿੱਥੋਂ ਜ਼ਿਆਦਾ ਕਾਰੋਬਾਰ ਆ ਟਰੱਕਿੰਗ ਦਾ। ਅੱਗੇ ਦੇਖੋ, ਐਨ ਬੱਦਲਵਾਰੀ ਹੋਈ ਹੋਆ ਪੂਰੀ। ਹਾਂਜੀ, ਆਪਣਾ ਜਿਹੜਾ 10 ਫਰੀਵੇ ਆ, ਇਹ ਆਪਣਾ ਚੌਥੇ ਨੰਬਰ ਤੇ ਆਉਂਦਾ USA ਦਾ ਸਭ ਤੋਂ ਵੱਡਾ ਫਰੀਵੇ। ਪਹਿਲੇ ਨੰਬਰ ਤੇ 90 ਆ, ਦੂਜੇ ਤੇ 80 ਆ, ਤੀਜੇ ਤੇ 40 ਆ। ਇਹ ਆਪਣਾ ਜਿਹੜਾ 10 ਫਰੀਵੇ ਆ, ਇਹ ਆਪਣਾ ਲੋਸ ਐਂਜਲਸ ਤੋਂ ਸ਼ੁਰੂ ਹੋ ਕੇ ਫਲੋਰੀਡਾ ਜਾਂਦਾ ਆ ਜੈਕਸਨ ਵਿਲੇ ਤੱਕ। ਉਹਦੀ ਆਪਣੀ ਸਿਟੀ ਆ, ਜੈਕਸਨ ਵਿਲੇ ਤੱਕ ਜਾਂਦਾ। 10 ਵੱਡਾ ਆ। ਵਿੱਚ ਧੁੱਪ ਚੜ੍ਹ ਜਾਂਦੀ ਆ, ਵਿੱਚ ਬੱਦਲਵਾਰੀ ਹੋ ਜਾਂਦੀ ਆ। ਮੈਨੂੰ ਲੱਗਦਾ ਸ਼ਾਇਦ ਅੱਗੇ ਮੀਂਹ ਪੈ ਰਿਹਾ, ਕਿਉਂਕਿ ਇਹ ਰੋਡ ਤੇ ਮੀਂਹ ਪੈਂਦਾ ਰਹਿੰਦਾ, ਬਹੁਤ ਤੇਜ਼ ਪੈਂਦਾ ਆ। ਬਾਕੀ ਦਾ ਆਲੇ ਦੁਆਲੇ ਸਾਰਾ ਬੰਜਰ ਹੀ ਆ, ਕਿਤੇ ਕਿਤੇ ਖੇਤੀ ਆਉਂਦੀ ਆ, ਬਾਕੀ ਤਾਂ ਸਾਰਾ ਇਦਾਂ ਹੀ ਆ। ਹੁਣ ਅੱਗੇ ਵਾਲਮਾਰਟ ਰੁਕਦੇ ਆ ਤੇ ਉੱਥੇ ਆਪਾਂ ਕੁਝ ਖਾਣ ਨੂੰ ਆਪਣੀ ਗਰੋਸਰੀ ਕਰਦੇ ਆ। ਇਹ ਸੀ ਵਾਲਮਾਰਟ, ਇਹ ਵੀ ਟੈਕਸਸ 'ਚ ਪੈਂਦਾ ਆ, ਫੋਰਟ ਸਟਾਕਟਨ। ਮੈਂ ਕਿਹਾ ਇੱਥੇ ਰੁਕ ਕੇ ਲੈ ਲਈਏ ਸਮਾਨ, ਇਹਨਾਂ ਦੇ ਕੰਮ ਚੱਲਦਾ ਪਿਆ, ਨਹੀਂ ਤਾਂ ਬਹੁਤ ਟਰੱਕ ਖੜ੍ਹੇ ਹੁੰਦੇ ਆ। ਇਹ ਥੋੜ੍ਹਾ ਕੰਮ ਚੱਲਦਾ ਸੀ ਤੇ ਟਰੱਕ ਫਿਰ ਇੱਧਰ ਇਹਨਾਂ ਦੇ ਸਾਹਮਣੇ ਵਾਲੀ ਪਾਰਕਿੰਗ 'ਚ ਲਾ ਲਿਆ ਤੇ ਜਿੰਦਾ ਨਹੀਂ ਲਾਇਆ ਸੀ ਹਲੇ ਟ੍ਰੇਲਰ ਨੂੰ। ਮੈਂ ਕਿਹਾ ਜਿੰਦਾ ਲਾ ਦਿੰਦੇ ਆ। ਇੱਥੋਂ ਤਾਂ ਨੇੜੇ ਸੀ, ਉੱਦਾਂ ਤਾਂ ਕਾਫੀ ਟਰੱਕ ਖੜ੍ਹੇ ਆ ਇੱਥੇ ਸਾਰੇ। ਉੱਥੋਂ ਤਾਂ ਨੇੜੇ ਸੀ, ਇੱਥੋਂ ਤੁਰ ਕੇ ਜਾਣਾ ਪੈਣਾ ਥੋੜ੍ਹਾ ਉੱਧਰ ਨੂੰ। ਜਗ੍ਹਾ ਆ, ਉਹ ਖੜ੍ਹਾ ਟਰੱਕ ਇੱਕ।
ਕਾਫੀ ਖੁੱਲ੍ਹੀ ਜਗ੍ਹਾ ਆ, ਵਾਲਮਾਰਟ ਵੱਡਾ ਆ। ਟੋਭਾ ਬਣਾਇਆ ਆ, ਜਦੋਂ ਮੀਂਹ ਪੈਂਦਾ ਆ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਆ। ਆ ਟੋਬੇ ਜਿਹੇ 'ਚ ਨਾਲੀ ਬਣਾਇਆ, ਜਿੰਨਾ ਵੀ ਮੀਂਹ ਪੈਂਦਾ ਸਾਰਾ ਪਾਣੀ ਇਹਦੇ ਵਿੱਚ ਹੀ ਆ ਜਾਂਦਾ ਆ, ਇੱਥੇ ਜਮ੍ਹਾਂ ਕਰ ਲੈਂਦੇ ਆ। ਜਾਂਦੇ ਸੀ ਉਹ ਹੁਣ ਇੱਥੇ ਕੰਮ ਜਿਹਾ ਚੱਲਦਾ, ਉਹ ਉੱਥੇ ਆਪਣਾ ਇਹਨਾਂ ਨੇ ਖੜਾ ਕੀਤਾ, ਵਧਾਉਂਦੇ ਪਏ ਆ ਮੈਨੂੰ ਲੱਗਦਾ। ਇੱਥੇ Truck ਤਾਂ ਕਾਫੀ ਲੱਗ ਜਾਂਦੀ ਸੀ। ਉਹ ਵਾਲਮਾਰਟ ਦੇ Truck ਖੜੇ ਉੱਧਰ ਸਾਈਡ ਜੀ ਨੂੰ ਪਏ ਆ। ਇੱਥੋਂ ਚੱਕ ਲਵਾਂਗੇ ਰੇਹੜੀ ਜੀ ਤੇ ਸਮਾਨ ਚੱਕਦੇ ਆ। ਚੱਲ ਲਈ ਆਪਾਂ ਚੱਕ। ਹੁਣ ਉੱਦਾਂ ਜ਼ਿਆਦਾ ਸਮਾਨ ਤਾਂ ਨਹੀਂ ਲੈਣਾ ਹੈਗਾ ਤੇ ਸਾਰੇ ਫਰੂਟ ਜੇ ਚੱਕਾਂਗੇ, ਆਵਾਕਾਡੋ ਪੇਸਟ ਚੱਕਾਂਗੇ, ਬ੍ਰੈਡ ਬਰੁੱਡ ਚੱਕ ਲਵਾਂਗੇ। ਵਧੀਆ ਲੱਗੇ ਵਾ, ਪਾਈਨਐਪਲ ਸਾਰਾ ਕੁਝ ਪਿਆ ਆ। 3 ਡਾਲਰਾਂ ਦਾ ਇੱਕ, ਇੱਕ ਚੱਕ ਲਵਾਂਗੇ ਖਰਬੂਜਾ, ਗਰਮੀਆਂ 'ਚ ਖਾ ਲੈਣਾ ਚਾਹੀਦਾ। ਆਹ ਆਪਾਂ ਚੱਕ ਲਿਆ, ਕਾਫੀ ਵੱਡਾ ਆ। ਅੱਗੇ ਦੇਖਦੇ ਆ, ਸਾਰਾ ਹੀ ਸਮਾਨ ਪਿਆ ਇੱਥੇ ਤਾਂ, ਚੱਕ ਲਵਾਂਗੇ। ਬ੍ਰੈਡ ਦੇ ਖਾਣ ਨੂੰ ਇਹ ਵੀ ਵਧੀਆ ਹੁੰਦਾ ਖਾਣ ਨੂੰ। ਆਵਾਕਾਡੋ ਪੇਸਟ ਲਵਾਂਗੇ, ਉਨੀ ਕੁ ਖੋਲੋ, ਨਹੀਂ ਤਾਂ ਜ਼ਿਆਦਾ ਵੱਡਾ ਸਾਰਾ ਹੁੰਦਾ ਉਹ ਖਰਾਬ ਜਿਹਾ ਹੋ ਜਾਂਦਾ ਆ। ਉਨੀ ਕੁ ਖੋਲੋ, ਵਧੀਆ ਰਹਿੰਦੀ ਆ। ਇਹ ਸਾਰਾ ਕੁਝ ਪਿਆ, ਕੋਕੋ ਕੋਲਾ ਵਗੈਰਾ ਜੋ ਵੀ ਲੈਣਾ ਇੱਥੇ ਰੁਕ ਕੇ ਲੈ ਲਓ ਤੁਸੀਂ ਆਪਣਾ ਸਾਰਾ ਸਮਾਨ ਆ। ਸਟੋਰਾਂ ਤੋਂ ਮਹਿੰਗਾ ਮਿਲਦਾ, ਇੱਥੇ ਵਾਲਮਾਰਟ ਜ਼ਿਆਦਾ ਇਕੱਠਾ ਹੋਣ ਦੇ ਕਾਰਨ ਥੋੜਾ ਸਸਤਾ ਸਮਾਨ ਮਿਲ ਜਾਂਦਾ। ਸਾਰਾ ਕੁਝ ਪਿਆ, ਸੀਰੀਅਲ ਵਗੈਰਾ, ਇੱਧਰ ਬਿਸਕੁਟ ਵਗੈਰਾ ਸਾਰੇ ਪਏ ਆ। ਸੈਕਸ਼ਨ ਆ ਗਿਆ, ਸਾਰਾ ਦੁੱਧ ਪਿਆ ਆ। California 'ਚ ਦੁੱਧ ਜ਼ਿਆਦਾ ਆ ਆਪਣਾ, ਡੇਅਰੀਆਂ ਜ਼ਿਆਦੀਆਂ ਆ, ਉੱਥੇ ਮਹਿੰਗਾ ਆ। ਹੋਰ ਸਟੇਟਾਂ 'ਚ ਸਸਤਾ ਆਉਂਦਾ ਸਾਰਾ, California ਤੋਂ ਹੀ ਆ ਦੁੱਧ। ਦਹੀਂ ਪਏ ਆ, ਆਹ ਸਾਰਾ ਦਹੀਂ ਵਾਲਾ ਸੈਕਸ਼ਨ ਆ। ਤੇ ਆਪਣਾ ਦੂਜਾ ਆ ਆਈਸਕ੍ਰੀਮ ਦਾ, ਕੁਲਫੀਆਂ ਵਗੈਰਾ ਸਾਰਾ ਕੁਝ ਪਈਆਂ ਇੱਥੇ ਫਰਿੱਜਾਂ ਦੇ ਵਿੱਚ। ਜਾਂ ਲੈਵਾਂਗੇ ਕਿਉਂਕਿ ਆਪਾਂ ਤਾਂ ਘਰੇ ਪਹੁੰਚ ਜਾਣਾ ਤੇ ਜ਼ਿਆਦਾ ਰੱਖ ਕੇ ਕੀ ਕਰਨਾ, ਖਰਾਬ ਹੀ ਹੁੰਦਾ Truck 'ਚ। ਉੱਥੇ ਕਿਹੜਾ ਜ਼ਿਆਦਾ ਵੱਡੀ ਫਰਿੱਜ ਆ। ਸੈਕਸ਼ਨ ਆ, ਇੱਥੋਂ ਬ੍ਰੈਡ ਚੱਕਾਂਗੇ ਤੇ ਬ੍ਰੈਡ ਦੇ ਦੇ ਕਿਹੜੀ ਲੈਂਦੇ ਆ। ਇਹੀ ਵਧੀਆ ਆ, ਇਹਦੀ ਡੇਟ ਵੀ ਜੂਨ 19 ਤੱਕ ਹੈਗੀ ਆ। ਚੱਲ ਖਾ ਹੋ ਜਾਣੀ ਉਨੇ ਨੂੰ ਤਾਂ। ਸਾਰਾ ਕੁਛ ਹੀ ਆ ਇੱਥੇ, ਚੱਕ ਲਵਾਂਗੇ। ਚੈਰੀਆਂ ਸੀਜ਼ਨ ਦੀ ਸੀਜ਼ਨ ਆਉਂਦੀਆਂ, ਇਹ ਨਹੀਂ ਫਰੋਜ਼ਨ ਹੁੰਦੀਆਂ, ਇਹ ਗਰਮੀਆਂ 'ਚ ਹੀ ਆਉਂਦੀਆਂ ਚੈਰੀਆਂ। ਉਹ ਸਾਰੇ ਪੈਕਟ ਖੋਲੇ ਹੋਆ ਜੀ, ਭਾਜੀ ਸਾਰਾ ਕੁਝ ਪਿਆ ਆ, ਹਦਵਾਣਾ ਹਦਵਾਉਣਾ ਸਾਰਾ ਹੀ ਪਿਆ। ਸਮਾਨ ਲਿਆ ਚੱਕ, ਏਦਾਂ ਹੀ ਲੈ ਜਾਵਾਂਗੇ, ਹਲਕਾ ਹੀ ਆ, ਭਾਰਾ ਨਹੀਂ ਹੈਗਾ।
ਉਹ ਤੁਰ ਕੇ ਪਿੱਛੇ ਨੂੰ ਖੜਾ ਟਰੱਕ। ਚਲੋ ਬੰਦੇ ਦੀ ਸੈਰ ਹੋ ਜਾਂਦੀ ਆ, ਦੂਰ ਲੱਗਾ, ਨਹੀਂ ਤਾਂ ਤੁਰ ਕਿੱਥੇ ਹੁੰਦਾ ਆ। ਡਰਾਈਵਰੀ 'ਚ ਕਿੱਥੇ ਤੁਰ ਹੁੰਦਾ ਬੰਦਾ, ਚਲਾ ਚਲੂ ਕੇ ਬੰਦਾ ਕਹਿੰਦਾ ਸੌਣ ਦੀ ਕਰਦਾ ਆ, ਖਾ ਪੀ ਕੇ ਆਪਣਾ। ਸਾਰਾ ਗਾਰਡਨ ਦੇ ਮੁਤਾਬਿਕ ਸਮਾਨ ਮਿਲਦਾ ਇੱਧਰ ਸਾਰਾ, ਬਗੀਚਾ ਬਗੂਚਾ। ਹੋਇਆ ਬੱਦਲਵਾਰੀ, ਮੀਂਹ ਪਤਾ ਨਹੀਂ ਕਦੋਂ ਪੈਣਾ ਆ। ਉੱਦਾਂ ਸਾਰੀ ਬੱਦਲਵਾਰੀ ਹੋਈ ਹੋਆ, ਮੀਂਹ ਦਾ ਦੇਖੋ ਕਦੋਂ ਪੈਂਦਾ। ਰੁੱਕ ਕੇ ਖਾ ਪੀ ਕੇ ਜਾਵਾਂਗੇ ਰੋਟੀ ਪਾਣੀ। ਰੋਟੀ ਪਈ ਆ ਇੱਕ ਡੰਗ ਦੀ, ਬਾਕੀ ਆਹ ਸਮਾਨ ਚੱਕ ਲਿਆ ਆ। 2 ਦਿਨ ਇੰਨਾ ਹੀ ਸਾਰਾਂਗੇ। ਬਾਹਰੋਂ ਘੱਟ ਵੱਧ ਹੀ ਖਾਈਦਾ, ਸਾਡਾ ਦੂਜੇ ਮਿਲਦਾ ਤਲਿਆ ਫਲਿਆ ਜਿਹਾ ਪੀਜ਼ਾ ਪੂਜਾ। ਹਵਾ ਠੰਡੀ ਵਗਦੀ ਪਈ ਆ, ਵਿਹਲਾ ਹੀ ਪਿਆ ਸ਼ਹਿਰ ਸਾਰਾ। ਟਰੱਕ ਆਈ ਜਾਂਦੇ ਆ, ਜਿਨ੍ਹਾਂ ਸਮਾਨ ਲੈਣਾ ਫਿਰ ਇੱਥੇ ਲਾ ਕੇ ਆਪਣਾ ਸਮਾਨ ਲੈ ਆਉਂਦੇ ਆ ਸਟੋਰ 'ਚੋਂ, ਇਕੱਠਾ ਸਮਾਨ ਮਿਲ ਜਾਂਦਾ ਆ ਸਾਰਾ ਆਪਣਾ। ਫਿਰ ਜਿਹੜੇ 7-7 ਦਿਨ ਘਰੋਂ ਬਾਹਰ ਰਹਿੰਦੇ ਆ, ਫਿਰ ਇੱਥੋਂ ਸਮਾਨ ਲੈ ਲੈਂਦੇ ਆ ਆਪਣਾ ਇੱਦਾਂ। ਪਾਣੀ ਲਿਆ ਛਕ, ਸਮਾਨ ਵੀ ਟਿਕਾ ਲਿਆ, ਹੁਣ ਇੱਥੋਂ ਨਿਕਲਦੇ ਆ। 1 ਘੰਟਾ ਹੋ ਗਿਆ ਇੱਥੇ ਰੁਕੇ ਨੂੰ, ਆਫ ਡਿਊਟੀ ਪਾਤੀ ਆ। ਟਾਈਮ ਵਾਧੂ ਆ ਲੋਡ ਲਾਉਣ ਵਿੱਚ, ਤਾਂ ਫਿਰ ਆਰਾਮ ਨਾਲ ਹੀ ਜਾ ਰਹੇ ਆ। ਜਾਵਾਂਗੇ ਰੋਡ ਦੇ ਉੱਤੇ, ਉਹ 10 ਈਸਟ ਮੈਕਡੀ ਆ, ਵਧੀਆ ਬਣਿਆ ਆ। ਉਹ ਆਪਣਾ 10 ਈਸਟ ਆ। I-10 East ਤੇ ਚੜ੍ਹ ਜਾਵਾਂਗੇ। ਇੱਧਰ ਹੋਟਲ ਆ।
Continue on I-10 East for 49 miles.
Merge ਹੋ ਜਾਵਾਂਗੇ ਹੁਣ I-10 East ਦੇ ਵਿੱਚ। ਹਵਾ ਬਹੁਤ ਚੱਲਦੀ ਆ ਬਾਹਰ। ਬੱਦਲ ਹੋਇਆ ਸੀ ਪਰ ਮੀਂਹ ਨਹੀਂ ਪਿਆ ਹੈਗਾ। ਬੱਦਲਵਾਰੀ ਤਾਂ ਬਹੁਤ ਹੋਈ ਉੱਥੇ। ਕਾਫੀ ਅੱਗੇ ਆ ਗਏ ਆ ਅਸੀਂ ਹੁਣ, ਜਿੱਥੇ ਵਾਲਮਾਰਟ ਰੁਕੇ ਸੀ ਉੱਥੋਂ 100 ਕੁ ਮੀਲ ਅੱਗੇ ਆ ਗਏ ਆ। 10 ਜਿਹੜਾ ਟੈਕਸਸ ਦੇ ਵਿੱਚ ਆ, ਉਹ ਉੱਥੇ ਰੋਡ ਵਰਕ ਬਹੁਤ ਚੱਲਦਾ ਪਿਆ ਆ, ਲਾਈਨ ਥਾਂ ਥਾਂ ਬੰਦ ਕੀਤੀ ਹੋਆ। ਇੱਥੇ ਹੁਣ ਜਾ ਕੇ ਥੋੜੀ ਜਿਹੀ ਗ੍ਰੀਨਰੀ ਆਈ ਆ ਤੇ ਇੱਥੇ ਜਾ ਕੇ ਆਈ ਆ। ਕਾਫੀ ਵੱਡਾ ਆ, ਆਲੇ ਦੁਆਲੇ ਸਾਰੇ ਪਹਾੜ ਹੀ ਆ, ਸਾਰਾ ਪਹਾੜ ਹੀ ਆ। ਦੇਖੋ ਆਲੇ ਦੁਆਲੇ ਸਾਰਾ ਟੈਕਸਸ। ਅੱਗੇ ਆਪਾਂ ਪਹੁੰਚ ਇੱਥੇ ਰੁਕਾਂਗੇ ਕਿਉਂਕਿ ਜਿੱਥੇ ਅਸੀਂ ਲੋਡ ਲਾਉਣਾ ਆ ਉੱਥੇ ਅਰਲੀ ਪਹੁੰਚਦੇ ਆ ਤੇ ਨਾ ਉੱਥੇ ਲਾਗੇ ਕੋਈ ਨਾ ਕੋਈ ਪੰਪ ਆ ਨਾ ਕੁਛ ਆ। ਵੇਅਰਹਾਊਸ ਵੀ ਛੋਟਾ, ਉਹਦੇ ਸਾਹਮਣੇ ਕੱਚੀ ਜਿਹੀ ਪਾਰਕਿੰਗ ਆ, ਪਰ ਮੈਂ ਕਿਹਾ ਦਿਨੇ ਗੱਡੀਆਂ ਹੋਣੀਆਂ ਆ ਤੇ ਇੱਥੇ ਰੁਕ ਜਾਂਦੇ ਆ 2-3 ਘੰਟੇ, ਫਿਰ ਰਾਤ ਜਿਹੀ ਹੋ ਜੂਗੀ, ਫਿਰ ਬੰਦਾ ਜ਼ਿਆਦਾ ਉੱਥੇ ਰਸ਼ ਨਹੀਂ ਹੁੰਦਾ, ਫਿਰ ਬੰਦਾ ਆਪਣੇ ਹਿਸਾਬ ਨਾਲ ਟਰੱਕ ਪਾਰਕ ਕਰ ਲੈਂਦਾ ਆ। ਤੇ ਮੈਂ ਕਿਹਾ ਚੱਲ ਪਿੱਛੇ 140 ਕੁ ਮੀਲਾਂ ਆਪਣੇ ਪੰਪ ਆ ਫਲਾਈਂਗ ਜੇ ਦਾ, ਇੱਥੇ ਰੁਕ ਜਾਂਦੇ ਆ ਆਪਣਾ। ਪੰਪਾਂ ਦੀ ਇਹ ਖਾਸੀਅਤ ਹੈਗੀ ਆ ਕਿ ਹਰੇਕ ਪੰਪ ਤੇ ਸੁਵਿਧਾ ਹੁੰਦੀ ਆ, ਸਾਰਾ ਕੁਝ, ਡਰਾਈਵਰ ਸ਼ਾਵਰ ਵੀ ਲੈ ਸਕਦੇ ਆ। ਜੋ ਤੁਸੀਂ ਇੱਥੇ ਜਿਹੜੇ ਵੀ ਪੰਪ ਤੇ ਰੁਕਦੇ ਆ, ਤੁਹਾਡਾ ਉੱਥੇ ਤੁਸੀਂ ਫਿਊਲ ਪਾਉਂਦੇ ਆ ਤੇ ਤੁਸੀਂ ਸ਼ਾਵਰ ਲੈ ਸਕਦੇ ਆ ਫ੍ਰੀ ਦੇ ਵਿੱਚ। ਤੇ ਹੁਣ ਪੰਪਾਂ ਦੇ ਵਿੱਚ ਜਿੱਦਾਂ ਟਾਇਰਾਂ ਦੀ ਸ਼ਾਪ, ਸਾਰਾ ਕੁਝ ਹੀ ਆ, ਜਿੱਦਾਂ ਆਪਣਾ Truck ਦੀ ਸਰਵਿਸ ਕਰਾਉਣੀ ਆ, ਰਿਪੇਅਰ ਕਰਾਉਣੀ ਆ ਜਾਂ ਟਾਇਰ ਚੇਂਜ ਕਰਾਉਣੇ, ਸਾਰਾ। ਪਰ ਥੋੜਾ ਮਹਿੰਗਾ ਹੁੰਦਾ ਆ ਹੋਰ ਸ਼ੋਪਾਂ ਦੇ ਨਾਲ, ਲੋਕਲ ਨਾਲੋਂ। ਪਰ ਇਦਾਂ ਕਿ ਜੇ ਤੁਸੀਂ ਮਜਬੂਰੀ 'ਚ ਹੁੰਦੇ ਜਾਂ ਕੁਛ ਤੁਹਾਨੂੰ ਐਮਰਜੈਂਸੀ ਹੁੰਦੀ ਆ, ਤੁਸੀਂ ਕਰਾ ਸਕਦੇ ਆ ਆਪਣਾ। ਠੀਕ ਆ ਆਪਣਾ Truck। ਆਪਾਂ ਤਾਂ ਲਾ ਲਿਆ ਪਾਰਕ ਤੇ ਇੱਥੇ ਰੁਕਾਂਗੇ 2 ਕੁ ਘੰਟੇ। ਤੇ ਆ Truck ਆਈ ਜਾ ਰਿਹਾ, ਕੋਈ ਜਾ ਰਿਹਾ ਆ ਤੇ ਬਾਕੀ Truck ਲੱਗੇ ਹੋਏ ਆ ਜਿਨ੍ਹਾਂ ਦੀਆਂ ਬੁੱਕਾਂ ਦੂਜੀਆਂ ਚੱਲਣ ਹਲੇ ਨਹੀਂ ਚੱਲੀਆਂ, ਉਹ ਰੁਕੇ ਹੋਏ ਆ, ਆਪਣੀ ਵੇਟਿੰਗ ਕਰਦੇ ਪਏ ਆ। ਤੇ ਅਸੀਂ ਰੁਕ ਗਏ ਆ ਆਹ ਵਾਲੇ ਪੰਪ ਤੇ। ਮੈਂ ਕਿਹਾ ਚਲੋ ਹਨੇਰਾ ਜਿਹਾ ਹੋ ਜਾਵੇ ਤੇ ਥੋੜਾ ਰਸ਼ ਜਿਹਾ ਘਟ ਜਾਊਗਾ, ਫਿਰ ਬੰਦਾ ਉੱਥੇ ਬਾਹਰ ਪਾਰਕ ਲਾ ਲੈਂਦਾ ਆਪਣਾ। ਤੇ ਹੁਣ ਅਸੀਂ ਇੱਥੋਂ ਤੁਰ ਪਏ ਆ ਆਪਣਾ ਪਾਇਲਟ ਤੋਂ, ਤੇ ਹਨੇਰਾ ਜਿਹਾ ਹੋ ਜਾਊਗਾ, ਫਿਰ ਉੱਥੇ ਖੜ ਜਾਵਾਂਗੇ ਜਾ ਕੇ। ਰਸ਼ ਵਾਲਾ ਆ ਕੰਮ ਸਾਰਾ ਹੀ, ਸ਼ਹਿਰ ਭੀੜ ਭੜੱਕਾ ਹੀ ਆ ਉੱਥੇ। ਜਾਵਾਂਗੇ ਫਰੀਵੇ ਦੇ ਵਿੱਚ, 10 ਫਰੀਵੇ ਆ ਈਸਟ, ਐਂਟਰ ਹੋ ਜਾਵਾਂਗੇ ਹੁਣ। ਇੱਧਰ ਤਾਂ ਹੈਗੇ ਆ ਦਰਖਤ ਵਗੈਰਾ, ਪਿੱਛੇ ਤਾਂ ਹੈ ਹੀ ਨਹੀਂ ਸੀ, ਸਾਰਾ ਬੰਜਰ ਹੀ ਸੀ। ਇੱਧਰ ਤਾਂ ਹਰਿਆਲੀ ਹੈਗੀ ਆ ਹਲੇ, ਇੱਧਰ ਤਾਂ ਹੈਗੀ ਆ। ਆਪਾਂ ਹੋ ਗਏ ਐਂਟਰ ਫਰੀਵੇ ਦੇ ਵਿੱਚ। ਆਪਣੀਆਂ ਰਹਿ ਗਈਆਂ ਬਸ ਸਾਰੀਆਂ 138 ਕੁ ਮੀਲਾਂ, 9 ਵਜੇ ਪਹੁੰਚ ਜਾਣਾ ਆਰਾਮ ਦੇ ਨਾਲ। ਨਾਲੇ ਹੁਣ ਗਰਮੀ ਵੀ ਘਟ ਗਈ ਆ, ਸ਼ਾਮਾਂ ਪੈ ਗਈਆਂ ਆ ਤੇ ਥੋੜੇ ਜਿਹਾ ਸਾਧਨ ਵੀ ਘਟ ਜੂਗੇ ਰੋਡ ਦੇ ਉੱਤੇ। ਚਲ ਬੰਦਾ ਫਿਰ ਆਪਣਾ ਆਰਾਮ ਨਾਲ ਪਹੁੰਚ ਜਾਂਦਾ, ਜ਼ਿਆਦਾ ਬ੍ਰੇਕਾਂ ਨਹੀਂ ਲੱਗਦੀਆਂ। ਤੋਂ ਆਪਾਂ ਸਟੇਟ ਹਾਈਵੇ ਲੈ ਲਿਆ ਸੀ, ਇਹ ਆਪਣਾ ਜੰਕਸ਼ਨ ਦੇ ਕੋਲ ਲੱਗ ਕੇ ਨਿਕਲਦਾ ਹੈ 290, ਇਹ ਸਿੱਧਾ ਆਸਟਨ ਨੂੰ ਜਾ ਕੇ ਨਿਕਲਦਾ ਆ। ਤੇ ਫਿਰ ਜਿੱਦਾਂ ਮੰਨ ਲਓ ਆਪਾਂ 40 ਵੱਲ 'ਚ ਹੀ ਆਈਏ, ਘੁੰਮ ਕੇ ਡੈਲਸ 'ਚ ਹੀ, ਆਪਾਂ ਨੂੰ ਮੀਲਾਂ ਵਾਧੂ ਪੈਂਦੀਆਂ। ਜੋ ਤੁਸੀਂ ਆਸਟਨ ਜਾਣਾ ਤੇ ਤੁਸੀਂ ਆਪਣਾ 10 ਤੋਂ ਆਪਣਾ 200 400 ਸੌਰੀ 477 ਐਗਜ਼ਿਟ ਕੱਢ ਕੇ ਆਪਣਾ ਤੁਸੀਂ 290 ਫਰੀਵੇ ਸਟੇਟ ਹਾਈਵੇ ਲੈ ਲੈਣਾ ਤੇ ਇਹਨੇ ਇੱਥੋਂ ਤੁਸੀਂ ਸਿੱਧੇ ਆਸਟਨ ਪਹੁੰਚ ਜਾਣਾ। 290 ਤੋਂ, 290 ਤੋਂ ਤੁਸੀਂ 35 'ਚ ਜਾ ਕੇ ਮਿਲ ਜਾਣਾ ਆ। ਤੇ ਰਸਤਾ ਬਹੁਤ ਵਧੀਆ, ਸਪੀਡ ਵੀ 70 ਦੀ ਆ ਤੇ ਵਧੀਆ ਰਸਤਾ ਆ ਇਹ। ਤੇ ਸ਼ਹਿਰ ਵੀ ਇੱਕ ਆਉਂਦਾ ਆ, ਫਰੀਡਮ ਰਿਸਕਬਰਗ ਆਉਂਦਾ ਆ ਸ਼ਹਿਰ, ਫਰੀਡਰਿਕਸਬਰਗ ਸ਼ਹਿਰ ਆਉਂਦਾ ਆ, ਟੈਕਸਸ ਦਾ ਸ਼ਹਿਰ ਆ ਉਹ। ਉਹੀ ਸ਼ਹਿਰ ਆਉਣਾ, ਵਿੱਚ ਥੋੜ੍ਹੀਆਂ ਜਿਹੀਆਂ ਲਾਈਟਾਂ ਆਉਂਦੀਆਂ, ਬਾਕੀ ਰਸਤਾ ਸਾਰਾ ਮੇਰਾ ਭਰਾ ਪੱਧਰਾ ਆ। ਆਹ ਆਲਾ ਦੁਆਲਾ ਇੱਧਰ ਸਾਰਾ ਵਧੀਆ। ਨੇ ਘਰਾਂ ਦੇ ਮੂਹਰੇ ਅੰਗੂਰਾਂ ਦੀਆਂ ਬੇਲਾਂ ਲਾਈਆਂ ਆ, ਜਿੰਨੇ ਵੀ ਘਰ ਆ ਸਾਰੇ ਅੰਗੂਰਾਂ ਦੀਆਂ ਬੇਲਾਂ ਹੀ ਆ ਲਾਈਆਂ ਆ ਬੇਲਾਂ। ਇੱਧਰ ਵੀ ਜਿੰਨੇ ਵੀ ਘਰ ਆ ਰੋਡ ਦੇ ਉੱਤੇ ਆ, ਸਾਰਿਆਂ ਨੇ ਅੰਗੂਰਾਂ ਦੀਆਂ ਬੇਲਾਂ ਲਾਈਆਂ। ਬਹੁਤ ਸੋਹਣੇ ਘਰ, ਬਹੁਤ ਸੋਹਣਾ ਵਿਊ ਆ, ਆਲਾ ਦੁਆਲਾ ਬਹੁਤ ਸੋਹਣਾ ਹੈ। ਇੱਧਰ ਵੀ ਅੰਗੂਰਾਂ ਦੀ ਬੇਲਾਂ ਸਾਰਾ।
ਇੱਧਰ ਚੈੱਕ ਕਰੋ, ਸਾਰਾ ਵਧੀਆ। ਹਾਂ, ਇੱਧਰ ਚੈੱਕ ਕਰੋ, ਆ ਸਾਰੇ ਅੰਗੂਰਾਂ ਦੀਆਂ ਬੇਲਾਂ, ਸੋਹਣਾ ਐਨ ਵਿਊ, ਐਨ ਵਧੀਆ, ਇੱਕ ਨੰਬਰ। ਜੀ ਆਪਾਂ ਉੱਥੇ ਪਹੁੰਚ ਗਏ ਜਿੱਥੇ ਲੋਡ ਲਾਉਣਾ ਸੀ, ਉਹਨਾਂ ਦੇ ਵੇਅਰ ਹਾਊਸ ਦੇ ਮੋਹਰੇ ਆ ਕੇ ਸੋ ਗਏ ਆ ਤੇ ਕੱਲ੍ਹ ਲੋਡ ਲਾਵਾਂਗੇ ਸਵੇਰ ਨੂੰ। ਤੇ ਅੱਜ ਦਾ ਇਹ ਬਲੌਗ ਬੰਦ ਕਰਦੇ ਆ, ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਜੇ ਤੁਸੀਂ ਮੇਰੇ ਚੈਨਲ 'ਚ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਇਹ ਮੇਰਾ ਬਲੌਗ ਦੇਖਣ ਦੇ ਲਈ।